ਜ਼ਿਲ੍ਹਾ ਭਾਜਪਾ ਨੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਯਾਦਵਿੰਦਰ ਸ਼ੰਟੀ ਦੀ ਅਗਵਾਈ ਹੇਠ ਸਥਾਨਕ ਕਚਹਿਰੀ ਚੌਂਕ ਵਿਖੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਾ ਪੁਤਲਾ ਫੂਕਿਆ। ਉਹਨਾਂ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਸ਼ਰਾਬ ਘੁਟਾਲੇ ਦਾ ਮੁੱਖ ਦੋਸ਼ੀ ਹੈ ਅਤੇ ਇਹੋ ਨੀਤੀ ਪੰਜਾਬ ਵਿੱਚ ਲਾਗੂ ਕੀਤੀ ਗਈ ਸੀ, ਇਸ ਲਈ ਇਸ ਦਾ ਸੇਕ ਪੰਜਾਬ ਵਿੱਚ ਵੀ ਪਹੁੰਚੇਗਾ। ਉਹਨਾਂ ਨੇ ਕਿਹਾ ਕਿ ਝੂਠੇ ਇਨਕਲਾਬੀ ਘੁਟਾਲੇਬਾਜ਼ ਨਿਕਲੇ ਨੇ। ਹੋਰ ਕੀ ਕਿਹਾ, ਤੁਸੀਂ ਵੀ ਸੁਣੋ ਪੂਰੀ ਖਬਰ।
ਨੂੰ ਲੈ ਕੇ ਕੇਜਰੀਵਾਲ ਦਾ ਪੁਤਲਾ ਫੂਕਿਆ ਗਿਆ।
ਆਮ ਆਦਮੀ ਪਾਰਟੀ ਦੀ ਜੋ ਕਰਪਟ ਸਰਕਾਰ ਹੈ, ਜੋ ਆਮ ਆਦਮੀ ਪਾਰਟੀ ਦਾ ਸੁਪਰੀਮੋ ਅਰਵਿੰਦ ਕੇਜਰੀਵਾਲ, ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਦਿਨੀ ਉਹਨਾਂ ਨੂੰ ਈਡੀ ਨੇ ਗ੍ਰਿਫਤਾਰ ਕੀਤਾ। ਸ਼ਰਾਬ ਘੁਟਾਲੇ ਦੇ ਬੜੇ ਸੰਗੀਨ ਇਲਜ਼ਾਮ ਉਹਨਾਂ ਤੇ ਲੱਗੇ ਨੇ। ਪਹਿਲਾਂ ਇਸੇ ਸੰਬੰਧ 'ਚ ਹੀ ਇਹਨਾਂ ਦੇ ਮੰਤਰੀ ਸਤਿੰਦਰ ਜੈਨ 2 ਸਾਲ ਤੋਂ ਜੇਲ੍ਹ 'ਚ ਨੇ, ਫਿਰ ਮਨੀਸ਼ ਸਿਸੋਦੀਆ, ਫਿਰ ਸੰਜੇ ਸਿੰਘ, ਹੁਣ ਅਰਵਿੰਦ ਕੇਜਰੀਵਾਲ। ਕਿਉਂਕਿ ਇਹ ਬੜਾ ਵੱਡਾ ਜੋ ਘਪਲਾ ਕੀਤਾ ਇਹਨਾਂ ਨੇ, ਸ਼ਰਾਬ ਘੁਟਾਲਾ ਕੀਤਾ ਹੈ, ਉਹਦੇ ਸੰਬੰਧ ਚ ਅੰਦਰ ਨੇ। ਔਰ ਉਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਅਰਵਿੰਦ ਕੇਜਰੀਵਾਲ ਸਾਡੇ ਸੰਵਿਧਾਨ ਨੂੰ ਵੀ ਕੁਛ ਨਹੀਂ ਸਮਝਦੇ, ਜੁਡੀਸ਼ਰੀ ਨੂੰ ਵੀ ਕੁਛ ਨਹੀਂ ਸਮਝਦੇ, ਕਿਉਂਕਿ ਕੱਲ ਹਾਈ ਕੋਰਟ ਨੇ ਸਿੱਧਾ ਸਿੱਧਾ ਇਹਨਾਂ ਨੂੰ ਬਹੁਤ ਝਾੜ ਪਾਈ ਹੈ ਔਰ ਇਹ ਕਲੀਅਰ ਕੀਤਾ ਹੈ, ਜੋ ਝੂਠੀਆਂ ਗੱਲਾਂ ਉਹ ਬਣਾ ਰਹੇ ਸੀ ਕਿ ਚੋਣਾਂ ਨੂੰ ਦੇਖ ਕੇ ਇੱਕ ਰਾਜਨੀਤਿਕ ਸਟੰਟ ਹੈ, ਇਹ ਗੱਲ ਨੂੰ ਨਕਾਰਿਆ ਹਾਈ ਕੋਰਟ ਨੇ ਕਿ ਜੋ ਵੀ ਜੁਰਮ ਕਰੂਗਾ ਉਹ ਅੰਦਰ ਹੋਊਗਾ। ਔਰ ਜਿਹੜੇ ਪੁਖਤਾ ਸਬੂਤ ਈਡੀ ਨੇ ਪੇਸ਼ ਕੀਤੇ ਨੇ, ਉਹਨਾਂ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਤੇ ਹਾਈ ਕੋਰਟ ਨੇ ਸਿੱਧੀ ਸਿੱਧੀ ਝਾੜ ਪਾਈ ਹੈ। ਔਰ ਜੋ ਇਹ ਸ਼ਰਾਬ ਘੁਟਾਲਾ ਹੈ, ਤੁਸੀਂ ਦੇਖਿਓ ਇਹਦੇ ਤਾਰ ਹੈ ਜੋ ਪੰਜਾਬ ਨਾਲ ਵੀ ਜੁੜੇ ਹੋਏ ਨੇ। ਪਿਛਲੇ ਸਮੇਂ ਭਾਰਤੀ ਜਨਤਾ ਪਾਰਟੀ ਦੇ ਜੋ ਪੰਜਾਬ ਅਧਿਅਕਸ਼ ਨੇ ਔਰ ਭਾਰਤੀ ਜਨਤਾ ਪਾਰਟੀ ਦੀ ਜੋ ਲੀਡਰਸ਼ਿਪ ਹੈ ਪੰਜਾਬ ਦੀ, ਉਹ ਗਵਰਨਰ ਸਾਹਿਬ ਨੂੰ ਮਿਲ ਕੇ ਇੱਕ ਮੈਮੋਰੰਡਮ ਵੀ ਦੇ ਕੇ ਆਏ ਨੇ, ਇਹਦੇ ਸੰਬੰਧ 'ਚ ਸ਼ਿਕਾਇਤ ਵੀ ਕਰਕੇ ਆਏ ਨੇ ਕਿ ਪੰਜਾਬ 'ਚ ਵੀ ਇਹਦੀ ਜਾਂਚ ਕਰਾਈ ਜਾਵੇ। ਉਸੇ ਪਾਲਿਸੀ ਦੇ ਅਧੀਨ ਪੰਜਾਬ 'ਚ ਵੀ ਜੋ ਹੈ ਸ਼ਰਾਬ ਦਾ ਜੋ ਕਾਰੋਬਾਰ ਚੱਲ ਰਿਹਾ ਹੈ, ਬਹੁਤ ਜਲਦ ਆਪਾਂ ਨੂੰ ਪੰਜਾਬ 'ਚ ਵੀ ਦੇਖਣ ਨੂੰ ਮਿਲੂਗਾ ਕਿ ਇਹ ਪਾਲਿਸੀ ਦੇ ਅਧੀਨ ਜੋ ਕੰਮ ਹੋਇਆ ਕਿ ਜਿਹੜੇ ਵੱਡੇ ਵੱਡੇ ਗੱਲਾਂ ਕਰਨ ਵਾਲੇ ਨੇ, ਨਸ਼ਾ ਖਤਮ ਕਰਨ ਵਾਲੇ ਆਮ ਆਦਮੀ ਪਾਰਟੀ ਦੇ ਆਗੂ ਨੇ, ਬਹੁਤ ਜਲਦੀ ਉਹ ਵੀ ਮੈਂ ਸਮਝਦਾ ਈਡੀ ਦੀ ਗ੍ਰਿਫਤ 'ਚ ਹੋਣਗੇ।
ਪ੍ਰੋਟੈਸਟ ਹੈ ਜਿਹੜਾ ਕੇਜਰੀਵਾਲ ਨੇ ਦਿੱਲੀ ਦੇ ਵਿੱਚ ਬਹੁਤ ਵੱਡਾ ਘੁਟਾਲਾ ਕੀਤਾ, ਐਡਾ ਵੱਡਾ ਭ੍ਰਿਸ਼ਟਾਚਾਰ ਕੀਤਾ ਔਰ ਆਪਾਂ ਨੂੰ ਪਤਾ ਵੀ ਸ਼ਰਾਬ ਦਾ ਉਹਨਾਂ ਨੇ ਕਿੱਡਾ ਵੱਡਾ ਜਿਹੜਾ ਘੁਟਾਲਾ ਕੀਤਾ ਹੈਗਾ। ਔਰ ਈਡੀ ਦੇ 9-9 ਸੰਮਣ ਦੇਣ ਤੋਂ ਬਾਅਦ ਵੀ ਉਹਨਾਂ ਨੇ ਜਿਹੜਾ ਲਾਅ ਐਂਡ ਆਰਡਰ ਨੂੰ ਟਿੱਚ ਸਮਝਿਆ ਹੈਗਾ, ਕੋਈ ਪਰਵਾਹ ਨਹੀਂ ਕੀਤੀ। ਔਰ ਅੰਤ ਦੇ ਵਿੱਚ ਜਦੋਂ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਵੀ ਮੈਨੂੰ ਈਡੀ ਗ੍ਰਿਫਤਾਰ ਨਾ ਕਰੇ, ਤਾਂ ਹਾਈ ਕੋਰਟ ਨੇ ਸਪਸ਼ਟ ਗੱਲ ਕਹਿਤੀ ਵੀ ਜਿਹੜਾ ਮਹਿਕਮਾ ਜੋ ਕੰਮ ਕਰਦਾ ਉਹਨੂੰ ਕਰਨ ਦਿਓ, ਅਸੀਂ ਉਹਦੇ ਵਿੱਚ ਰੋੜਾ ਨਹੀਂ ਅੜਾ ਸਕਦੇ। ਔਰ 9-9 ਸੰਮਨ ਦੇਣ ਤੋਂ ਬਾਅਦ ਫਿਰ ਇਹਨਾਂ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ ਔਰ ਅੱਜ ਪੂਰਾ ਦੇਸ਼ ਇਹ ਦੇਖ ਰਿਹਾ ਵੀ ਇੰਨੇ ਦਿਨ ਹੋ ਗਏ ਇਹਨਾਂ ਨੂੰ ਗ੍ਰਿਫਤਾਰ ਹੋਏ ਨੂੰ। ਕਿੱਥੇ ਕਹਿੰਦੇ ਸੀਗੇ ਵੀ ਜੇ ਕਿਸੇ ਦੀ ਕੋਈ ਜਾਂਚ ਹੁੰਦੀ ਹੈ ਪਹਿਲਾਂ ਅਸਤੀਫਾ ਦੇਵੇ। ਦੇਖੋ, ਅੱਜ ਇਹਨਾਂ ਨੂੰ ਨੈਤਿਕਤਾ ਦੇ ਆਧਾਰ ਦੇ ਉੱਤੇ ਐਡਾ ਵੱਡਾ ਜਿਹੜਾ ਇਹਨਾਂ ਨੇ ਘੁਟਾਲਾ ਕੀਤਾ, ਇਹਨਾਂ ਨੂੰ ਆਪਣੇ ਆਪ ਅਸਤੀਫਾ ਦੇਣਾ ਚਾਹੀਦਾ ਸੀਗਾ। ਔਰ ਦੂਜੀ ਗੱਲ ਅਸੀਂ ਪੰਜਾਬ ਦੀ ਕਰਦੇ ਹਾਂ, ਆਪਾਂ ਦੇਖਿਆ ਪਿਛਲੇ ਦਿਨੀ ਕੁਛ ਦਿਨ ਹੀ ਹੋਏ ਨੇ ਸੰਗਰੂਰ ਦੇ ਵਿੱਚ ਕਿੰਨੇ ਬੰਦੇ ਜ਼ਹਿਰੀਲੀ ਸ਼ਰਾਬ ਪੀ ਕੇ ਮਰੇ ਨੇ। ਇਹਨਾਂ ਦੇ ਮੰਤਰੀ ਕਹਿੰਦੇ ਨੇ ਵੀ ਜੇ ਕੋਈ ਸਰਕਾਰੀ ਸ਼ਰਾਬ ਪੀਂਦਾ ਹੁੰਦਾ ਉਹਦੇ ਅਸੀਂ ਜ਼ਿੰਮੇਵਾਰ ਸੀਗੇ। ਦੇਖੋ, ਲਾਅ ਐਂਡ ਆਰਡਰ ਪੰਜਾਬ ਸਰਕਾਰ ਵੱਲੋਂ ਪੂਰੀ ਤਰ੍ਹਾਂ ਫੇਲ ਹੋ ਚੁੱਕਿਆ। ਡੇਲੀ ਲੁੱਟਾਂ ਖੋਹਾਂ ਹੋ ਰਹੀਆਂ ਨੇ, ਪੰਜਾਬ ਦੇ ਵਿੱਚ ਡੇਲੀ ਕਤਲ ਹੋ ਰਹੇ ਨੇ। ਤੁਸੀਂ ਦੇਖੋਗੇ ਬਰਨਾਲੇ ਦੇ ਵਿੱਚ ਵੀ ਤੁਸੀਂ ਦੇਖਿਆ ਵੀ ਕੁਝ ਦਿਨ ਪਹਿਲਾਂ ਜਿਹੜਾ ਸੀਗਾ ਰੁਪਈਏ ਖੋਹ ਕੇ ਲੈ ਗਏ। ਅੱਜ ਵੀ ਮੈਨੂੰ ਪਤਾ ਲੱਗਿਆ ਲੇਟੈਸਟ, ਅੱਜ ਵੀ ਲੇਟੈਸਟ ਜਿਹੜਾ ਹੈਗਾ ਇੱਕ ਵਪਾਰੀ ਤੋਂ 2,70,000 ਰੁਪਈਆ ਉਹਦੀ ਗੱਡੀ ਚੋਂ ਕੱਢ ਕੇ ਲੈ ਗਏ।
ਅੱਜ ਤਾਜ਼ੀ ਖਬਰ ਲੱਗੀ ਆ, 2,70,000 ਰੁਪਇਆ।
ਮੈਂ ਕਹਿੰਦਾ ਇਹੋ ਜਿਹਾ ਹਾਲ ਪੰਜਾਬ ਦਾ ਅਸੀਂ ਅੱਜ ਤੱਕ ਨਹੀਂ ਕਦੇ ਦੇਖਿਆ ਹੈਗਾ। ਔਰ ਮੈਂ ਪੰਜਾਬ ਸਰਕਾਰ ਤੋਂ ਇੱਕ ਕੁਐਸਚਨ ਹੋਰ ਕਰਨਾ ਚਾਹੁੰਦਾ ਤੁਹਾਡੇ ਰਾਹੀਂ। ਦੇਖੋ, ਇਹਨਾਂ ਨੇ ਵਿਜੇ ਸਿੰਗਲੇ ਨੂੰ ਜੇਲ੍ਹ ਵਿੱਚ ਭੇਜਿਆ ਸੀਗਾ, ਉਸ ਤੋਂ ਬਾਅਦ ਨਾ ਕੋਈ ਪ੍ਰੂਫ ਪੇਸ਼ ਕੀਤਾ, ਨਾ ਕੋਈ ਟਰਾਇਲ ਕੀਤਾ। ਅੱਜ ਉਹ ਸਭ ਤੋਂ ਮੂਹਰੇ ਹੋ ਕੇ ਵੱਡੇ ਵੱਡੇ ਜਿਹੜਾ ਆਪ ਦੇ ਜਿਹੜੇ ਬਿਆਨ ਦਿੰਦਾ ਹੈਗਾ, ਆਪ ਸਰਕਾਰ ਦੇ ਹੱਕ ਦੇ ਵਿੱਚ ਬੋਲਦਾ। ਮੈਂ ਕਹਿੰਦਾ ਇਹਨਾਂ ਨੂੰ ਸ਼ਰਮ ਹੀ ਨਹੀਂ ਆਉਂਦੀ ਕਿਸੇ ਨੂੰ ਵੀ। ਨਾ ਤਾਂ ਅੱਜ ਸਾਡੇ ਸੀਐਮ ਪੰਜਾਬ ਨੂੰ ਸ਼ਰਮ ਆਉਂਦੀ ਆ, ਨਾ ਉਸ ਮੰਤਰੀ ਨੂੰ ਸ਼ਰਮ ਆਉਂਦੀ ਹੈ ਜਿਹਨੂੰ ਮੰਤਰੀ ਨੂੰ ਲਾਹ ਕੇ ਇੱਕ ਐਮਐਲਏ ਸਧਾਰਨ ਬਣਾਤਾ। ਪਰ ਇਹਨਾਂ ਦਾ ਸਟੇਟਸ ਅੱਜ ਜਮਾਂ ਜ਼ੀਰੋ ਹੋ ਚੁੱਕਿਆ। ਪਰ ਮੈਂ ਇਹ ਮੰਗ ਕਰਦਾ ਤੁਹਾਡੇ ਰਾਹੀਂ ਵੀ ਜਿਹੜਾ ਪੰਜਾਬ ਦਾ ਮਾਹੌਲ ਨੂੰ ਬਚਾਇਆ ਜਾਵੇ ਔਰ ਇਹ ਤਾਂਹੀਓ ਬਚ ਸਕਦਾ ਕਿ ਔਰ ਲੋਕ ਸਾਨੂੰ ਇਹ ਵਿਸ਼ਵਾਸ ਵੀ ਹੈ, ਹੁਣ 2024 ਆ ਗਿਆ, ਸਾਰੀਆਂ 13 ਦੀਆਂ 13 ਸੀਟਾਂ ਜਿਹੜੀਆਂ ਹੈਗੀਆਂ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਲੋਕ ਵੋਟਾਂ ਪਾਉਣਗੇ, ਕਿਉਂਕਿ ਅਸੀਂ ਪਿੰਡਾਂ 'ਚ ਜਾਂਦੇ ਹਾਂ, ਸ਼ਹਿਰ 'ਚ ਜਾਂਦੇ ਹਾਂ, ਜਿੱਥੇ ਵੀ ਜਾਂਦੇ ਹਾਂ, ਲੋਕ ਉਡੀਕ ਰਹੇ ਨੇ ਵੀ ਕਦੋਂ ਵੋਟਾਂ ਆਉਣ, ਕਦੋਂ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾਈਏ। ਔਰ ਅੰਤ ਦੇ ਵਿੱਚ ਮੈਂ ਇਹੀ ਗੱਲ ਕਹਾਂਗਾ, ਕੇਜਰੀਵਾਲ ਨੂੰ ਛੇਤੀ ਤੋਂ ਛੇਤੀ ਜਿਹੜਾ ਹੈਗਾ ਰਿਜ਼ਾਈਨ ਕਰਨਾ ਚਾਹੀਦਾ, ਤਾਂ ਕਿ ਜੇਲ੍ਹਾਂ ਦੇ ਵਿੱਚੋਂ ਜੇ ਅਸੀਂ ਗੱਲ ਕਰੀਏ ਤਾਂ ਉੱਥੇ ਸਰਕਾਰਾਂ ਨਹੀਂ ਚੱਲਦੀਆਂ, ਉੱਥੋਂ ਗੈਂਗਸਟਰ ਚੱਲਦੇ ਹੁੰਦੇ ਨੇ। ਔਰ ਛੇਤੀ ਤੋਂ ਛੇਤੀ ਇਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ।
ਬਰਨਾਲਾ ਤੋਂ ਜਤਿੰਦਰ ਦੇਵਗਨ ਦੀ ਵਿਸ਼ੇਸ਼ ਰਿਪੋਰਟ।